ਮੇਰੇ ਕੋਲੇ ਇੱਕ ਵਾਰ ਸ਼ੂਗਰ ਵਾਲਾ ਆ ਜਾਏ, ਟੈਸਟ ਕਰਵਾ ਕੇ ਲਿਆਵੇ, ਮੇਰੇ ਕੋਲੇ ਰਿਪੋਰਟ ਰੱਖ ਦੇ ਵੀ ਆਹ ਬਾਬਾ ਜੀ ਇੰਨਾ ਸ਼ੂਗਰ ਆਇਆ, ਮੈਂ ਦਵਾਈ ਦੇਊਂਗਾ ਉਹਨੂੰ। ਸਿਰਫ ਓਨਲੀ 7 ਦਿਨ ਖਾਵੇ, ਇੱਕ ਹਫ਼ਤਾ, ਇੱਕ ਹਫ਼ਤੇ ਦੇ ਵਿੱਚ ਚੈੱਕ ਕਰਾਵੇ ਵੀ ਸ਼ੂਗਰ ਮੇਰਾ ਇੰਨਾ ਸੀ, ਇੰਨਾ ਆ ਗਿਆ। ਜੇ ਕੋਈ 450 ਤੋਂ 500 ਤੋਂ ਉੱਤੇ ਉੱਤੇ ਵਾਲੇ ਆ ਤੇ ਮੈਂ 2.5 ਮਹੀਨੇ ਦਵਾਈ ਖਵਾ ਦਿਆਂ ਉਹਨੂੰ, ਤੇ ਮੈਂ ਕਹਿੰਦਾ ਦੁਬਾਰੇ 120 30 ਤੋਂ ਵੱਧ ਸ਼ੂਗਰ ਨਾ ਬਣੂਗਾ। ਜਿੰਨਾ ਮਰਜ਼ੀ ਜਲੇਬੀਆਂ ਖਾਵੇ, ਲੱਡੂ ਖਾਵੇ, ਮੇਰੀ ਇਹ ਗਰੰਟੀ ਆ। ਮੈਥੋਂ ਲਿਖ ਕੇ ਵੀ ਲੈਣਾ ਤੇ ਸਟਾਮ ਨਾਲ ਲੈ ਕੇ ਆਏ ਜੋ ਤੇ ਲਿਖ ਕੇ ਦੇ ਦੂੰਗਾ, ਦਵਾਈ ਤਾਂ ਦੇਊਂਗਾ। ਬਸ ਸ਼ੂਗਰ ਦਾ ਮਰੀਜ਼ ਹੋਵੇ, ਉਹ ਟੈਸਟ ਜ਼ਰੂਰ ਕਰਾ ਕੇ ਲਿਆਵੇ। ਇੱਦਾਂ ਐਸਟੀਮੇਟ ਨਾ ਕਵੇ ਮੈਨੂੰ ਜੀ 200-250 ਰਹਿੰਦੀ ਆ, ਰੋਟੀ ਖਾ ਕੇ ਕਿਹੜਾ ਲੱਗਦਾ ਮੈਨੂੰ ਇੰਨਾ ਕੁ ਆਏ ਆ, ਉਹ ਗੱਲਾਂ ਮੂੰਹ ਨਾਲ। ਪਰ ਮੇਰੇ ਕੋਲੇ ਰਿਪੋਰਟ ਕਰਾ ਕੇ 20 ਰੁਪਏ ਲੱਗਦੇ ਰਿਪੋਰਟ ਦੇ, ਕਰਾ ਕੇ ਲਿਆਓ ਤੇ ਤੁਹਾਨੂੰ ਪਤਾ ਲੱਗੇ ਵੀ ਮੇਰੀ ਦਵਾਈ ਜਿਹੜੀ ਆ ਕੀ ਕਰਦੀ ਹੈ ਤੇ ਤੁਹਾਨੂੰ ਕਿਵੇਂ ਆ। ਇੱਕੋ ਵਾਰ ਹੀ ਦਵਾਈ ਖਾਣੀ ਸੁਬਾਹ ਖਾਲੀ ਪੇਟ।
ਸ਼ੂਗਰ ਨਾਮ ਤਾਂ ਮਿੱਠਾ ਹੈ, ਲੇਕਿਨ ਜੇਕਰ ਇਹ ਬਿਮਾਰੀ ਕਿਸੇ ਨੂੰ ਲੱਗ ਜਾਵੇ ਤਾਂ ਜ਼ਿੰਦਗੀ ਜ਼ਹਿਰ ਤੋਂ ਵੀ ਜ਼ਿਆਦਾ ਕੌੜੀ ਲੱਗਣ ਲੱਗ ਜਾਂਦੀ ਹੈ। ਬਾਬਾ ਜੀ ਨਾਲ ਗੱਲਬਾਤ ਕਰਦੇ ਹਾਂ। ਬਾਬਾ ਜੀ, ਸ਼ੂਗਰ ਦੇ ਮਰੀਜ਼ ਦਿਨੋਂ ਦਿਨ ਵੱਧਦੇ ਜਾਂਦੇ ਆ, ਫਿਜ਼ੀਕਲ ਐਕਟੀਵਿਟੀ ਘਟੀ ਪਈ ਹੈ, ਹੱਥੀਂ ਕੰਮਕਾਰ ਘਟੇ ਪਏ ਆ, ਖਾਣ ਪਾਣ ਹਿੱਲਿਆ ਪਿਆ। ਆਖਿਰ ਸ਼ੂਗਰ ਇੰਨੀ ਕਿਉਂ ਹੋਈ ਜਾਂਦੀ ਹੈ, ਕਿਉਂ ਵਧੀ ਜਾਂਦੀ ਹੈ?
ਦੇਖੋ ਜੀ, ਜਿਹੜੇ ਸ਼ੂਗਰ ਦੇ ਮਰੀਜ਼ ਆ ਨਾ, ਮੈਂ ਉਹਨਾਂ ਨੂੰ ਬੇਨਤੀ ਕਰਦਾ, ਮੇਰੇ ਕੋਲੇ ਜਿੰਨਾ ਮਰਜ਼ੀ ਸ਼ੂਗਰ ਭਾਵੇਂ 500 ਹੋਵੇ, ਭਾਵੇਂ 600 ਹੋਵੇ, ਭਾਵੇਂ ਦੀ ਕੋਈ ਮਤਲਬ ਵੀ ਇਨਸੁਲਿਨ ਲੈਂਦਾ ਹੈ ਜਾਂ ਕੋਈ ਗੋਲੀ ਖਾਂਦਾ, 500 mg 1000 mg ਖਾਂਦਾ, ਮੇਰੇ ਕੋਲੇ ਇੱਕ ਵਾਰਾਂ ਮਤਲਬ ਕਹਿਣੇ ਗੱਲਾਂ ਕਰਨੀਆਂ ਬਹੁਤ ਸੌਖੀਆਂ, ਪਰ ਉਹਦੇ ਜਿਹੜੇ ਬੋਲ ਆ ਉਹਦੇ ਵਾਅਦੇ ਨਿਭਾਉਣੇ ਬਹੁਤ ਔਖੇ ਆ। ਮੇਰੇ ਕੋਲੇ ਇੱਕ ਵਾਰਾਂ ਸ਼ੂਗਰ ਵਾਲਾ ਆ ਜਾਏ, ਟੈਸਟ ਕਰਵਾ ਕੇ ਲਿਆਵੇ, ਮੇਰੇ ਕੋਲੇ ਰਿਪੋਰਟ ਰੱਖ ਦੇ ਵੀ ਆਹ ਬਾਬਾ ਜੀ ਇੰਨਾ ਸ਼ੂਗਰ ਆਇਆ, ਮੈਂ ਦਵਾਈ ਦੇਊਂਗਾ ਉਹਨੂੰ। ਸਿਰਫ ਓਨਲੀ 7 ਦਿਨ ਖਾਵੇ, ਇੱਕ ਹਫ਼ਤਾ, ਇੱਕ ਹਫ਼ਤੇ ਦੇ ਵਿੱਚ ਚੈੱਕ ਕਰਾਵੇ ਵੀ ਸ਼ੂਗਰ ਮੇਰਾ ਇੰਨਾ ਸੀ, ਇੰਨਾ ਆ ਗਿਆ, ਤੇ 15 ਦਿਨਾਂ 'ਚ ਕਿੰਨਾ, ਮਹੀਨੇ 'ਚ ਕਿੰਨਾ, ਡੇਢ ਮਹੀਨਾ। ਜੇ ਕੋਈ 450 ਤੋਂ 500 ਤੋਂ ਉੱਤੇ ਉੱਤੇ ਵਾਲੇ ਆ ਤੇ ਮੈਂ 2.5 ਮਹੀਨੇ ਦਵਾਈ ਖਵਾ ਦਿਆਂ ਉਹਨੂੰ, ਤੇ ਮੈਂ ਕਹਿੰਦਾ ਦੁਬਾਰੇ 120 30 ਤੋਂ ਵੱਧ ਸ਼ੂਗਰ ਨਾ ਬਣੂਗਾ। ਜਿੰਨਾ ਮਰਜ਼ੀ ਜਲੇਬੀਆਂ ਖਾਵੇ, ਲੱਡੂ ਖਾਵੇ, ਮੇਰੀ ਇਹ ਗਰੰਟੀ ਆ। ਮੈਥੋਂ ਲਿਖ ਕੇ ਵੀ ਲੈਣਾ ਤੇ ਸਟਾਮ ਨਾਲ ਲੈ ਕੇ ਆਏ ਜੋ ਤੇ ਲਿਖ ਕੇ ਦੇ ਦੂੰਗਾ, ਦਵਾਈ ਤਾਂ ਦੇਊਂਗਾ।
ਯਾਨੀ ਇਨਸੂਲਿਨ ਦੇ ਜਿਹੜੇ ਟੀਕੇ ਲੋਕ ਲਾਈ ਜਾਂਦੇ ਨੇ, ਉਹਨਾਂ ਦੇ ਪੈਂਕਰੀਆਸ ਦੁਬਾਰਾ ਕੰਮ ਕਰਨ ਲੱਗ
ਮੈਂ ਕਿਹਾ ਜੀ, ਮੈਂ ਦੁਬਾਰੇ ਮੈਂ ਇਸੇ ਕੰਮ ਵਾਲਾ ਬੰਦਾ, ਮੈਂ ਇਹੀ ਦਵਾਈ ਆ ਮੇਰੇ ਕੋਲੇ, ਦੁਬਾਰੇ ਇਨਸੂਲਿਨ ਬਣਨ ਲਾ ਦਿੰਦਾ। ਕੋਈ ਲੋੜ ਨਹੀਂ ਗੋਲੀ ਲੈਣ ਦੀ, ਕੋਈ ਲੋੜ ਨਹੀਂ ਇਨਸੂਲਿਨ ਲੈਣ ਦੀ। ਜਿਹੜਾ ਮਰਜ਼ੀ ਬੰਦਾ ਆਵੇ, ਮੇਰੇ ਕੋਲੇ ਰਿਪੋਰਟ ਲਿਆਵੇ, ਖੁਦ ਆਵੇ, ਆ ਕੇ ਮੈਨੂੰ ਮਿਲੇ, ਠੀਕ ਹੈ ਜੀ।
ਚਾਹੇ ਮਰਦ ਹੋਵੇ, ਔਰਤ ਹੋਵੇ, ਕੋਈ ਉਮਰ ਹੋਵੇ, ਬਜ਼ੁਰਗ, ਜਵਾਨ,
ਭਾਵੇਂ ਬੱਚਾ ਹੋਵੇ, ਭਾਵੇਂ ਦੀ ਕੋਈ ਬਜ਼ੁਰਗ ਹੈ ਜਾਂ ਕੋਈ ਮਾਂ ਜਾਂ ਕੋਈ ਸਾਡਾ ਭਰਾ ਜਾਂ ਪਿਓ ਆ, ਕੁਛ ਵੀ ਆ, ਬਸ ਸ਼ੂਗਰ ਦਾ ਮਰੀਜ਼ ਹੋਵੇ, ਉਹ ਟੈਸਟ ਜ਼ਰੂਰ ਕਰਾ ਕੇ ਲਿਆਵੇ। ਇੱਦਾਂ ਐਸਟੀਮੇਟ ਨਾ ਕਵੇ ਮੈਨੂੰ ਜੀ 200-250 ਰਹਿੰਦੀ ਆ, ਰੋਟੀ ਖਾ ਕੇ ਕਿਹੜਾ ਲੱਗਦਾ ਮੈਨੂੰ ਇੰਨਾ ਕੁ ਆਏ ਆ, ਉਹ ਗੱਲਾਂ ਮੂੰਹ ਨਾਲ। ਪਰ ਮੇਰੇ ਕੋਲੇ ਰਿਪੋਰਟ ਕਰਾ ਕੇ 20 ਰੁਪਏ ਲੱਗਦੇ ਰਿਪੋਰਟ ਦੇ, ਕਰਾ ਕੇ ਲਿਆਓ ਤੇ ਤੁਹਾਨੂੰ ਪਤਾ ਲੱਗੇ ਵੀ ਮੇਰੀ ਦਵਾਈ ਜਿਹੜੀ ਆ ਕੀ ਕਰਦੀ ਹੈ ਤੇ ਤੁਹਾਨੂੰ ਕਿਵੇਂ ਆ। ਇੱਕੋ ਵਾਰ ਹੀ ਦਵਾਈ ਖਾਣੀ ਸੁਬਾਹ ਖਾਲੀ ਪੇਟ, ਮੈਂ ਆ ਕੇ ਦੱਸ ਦੂੰਗਾ ਤਰੀਕਾ। ਤੇ ਮੈਂ ਕਹਿੰਦਾ 2 ਮਹੀਨੇ 'ਚ ਐ ਜਮਾਂ ਬੰਦਾ ਟੱਲੀ ਵਰਗਾ ਕਰ ਦੂੰ, ਸ਼ੂਗਰ ਨਾਂ ਦੀ ਕੋਈ ਚੀਜ਼ ਨਹੀਂ ਰਹਿਣ ਦਿੰਦਾ।
ਬਾਬਾ ਜੀ, ਰਿਪੋਰਟ ਦੀ ਗੱਲ ਕਰ ਰਹੇ ਹੋ, HbA1c ਹੁੰਦੀ ਹੈ 90 ਦਿਨਾਂ ਵਾਲੀ, ਜਿਹੜੀ 3 ਮਹੀਨੇ ਵਾਲੀ ਉਹ ਕਰਾਵੇ ਕਿ ਜਿਹੜੀ ਸਵੇਰੇ ਖਾਲੀ ਪੇਟ ਵਾਲੀ ਹੁੰਦੀ ਉਹ ਕਰਾ ਕੇ ਟੈਸਟ?
ਨਹੀਂ ਜੀ, ਖਾਲੀ ਪੇਟ ਵਾਲੀ ਤੜਕੇ ਜਿਹੜੀ ਤਾਜ਼ੀ ਆ ਵੀ ਸੁਬਾਹ ਪਹਿਲਾਂ ਖਾਲੀ ਪੇਟ, ਖਾਲੀ ਪੇਟ ਤੋਂ ਬਾਅਦ ਖਾਣਾ ਖਾ ਕੇ 2 ਘੰਟੇ ਬਾਅਦ ਖਾਣੇ ਤੋਂ 2 ਘੰਟੇ ਬਾਅਦ ਜਿਹੜਾ ਕਿ ਭੋਜਨ ਆਪਣੇ ਵਿੱਚ ਰਚ ਜੇ ਸਰੀਰ ਦੇ ਪੂਰਾ ਬਲੱਡ 'ਚ, ਬਾਅਦ 'ਚ ਪਤਾ ਲੱਗਦਾ ਵੀ ਕਿੰਨੀ ਆਈ ਆ। ਉਹ ਪੂਰੀ ਓਕੇ ਰਿਪੋਰਟ ਹੁੰਦੀ ਆ। ਫਿਰ ਉਹਨੂੰ ਦੇਖਦੇ ਹਾਂ ਅਸੀਂ ਵੀ ਖਾਣਾ ਖਾ ਕੇ ਕਿੰਨੀ ਆਈ ਆ ਤੇ ਖਾਲੀ ਪੇਟ ਕਿੰਨੀ ਸੀ।
ਯਾਨੀ ਸੱਚ ਜ਼ਰੂਰੀ ਹੈ, ਰਿਪੋਰਟ ਜ਼ਰੂਰੀ ਹੈ।
ਜ਼ਰੂਰੀ ਜੀ ਜ਼ਰੂਰੀ। ਮੈਂ ਕਹਿੰਦਾ ਜੇ ਰਿਪੋਰਟ ਆ ਤੇ ਉਹਦੇ ਨਾਲ ਸਾਨੂੰ ਪੂਰਾ ਕਲੀਅਰ ਹੋ ਜਾਏ। ਆ ਜਿਹੜੀ 3 ਮਹੀਨਿਆਂ ਵਾਲੀ ਆ ਵੀ 8 ਆ ਗਈ, 9 ਆ ਗਈ, 10 ਆ ਗਈ, ਉਹਦਾ ਕੋਈ ਫਾਇਦਾ ਨਹੀਂ, ਅਸੀਂ ਕੀ ਲੈਣਾ ਦੇਣਾ। ਅਸੀਂ ਤੁਰੰਤ ਕਾਰਵਾਈ ਆ ਜਿਹੜੀ, ਸਵੇਰ ਖਾਲੀ ਪੇਟ ਕਰਾਓ, ਖਾਣਾ ਖਾ ਕੇ 2 ਘੰਟੇ ਬਾਅਦ ਕਰਾਓ, ਮੁੜ ਕੇ ਮੇਰੇ ਕੋਲੇ ਆਓ ਤੇ ਸ਼ੂਗਰ ਦੀ ਐ ਜਮਾਂ ਜੜੋਂ ਪੱਟ ਦੂੰਗਾ, 120 30 ਰਹੂਗੀ। ਮੈਂ ਕਹਿੰਦਾ ਮਤਲਬ ਨਹੀਂ ਜੇ ਮੁੜ ਕੇ ਕੋਈ ਬੰਦਾ ਗੋਲੀ ਖਾ ਜੇ ਜਾਂ ਕੋਈ ਟੀਕਾ ਲਾ।
ਬਾਬਾ ਜੀ, ਆਣਾ ਕਿੱਥੇ ਇਹ ਵੀ ਦੱਸ ਦਿਓ।
ਮੇਰਾ ਜੀ ਜ਼ਿਲ੍ਹਾ ਬਠਿੰਡਾ, ਪਿੰਡ ਦਿਉਣ, ਮੁਕਤਸਰ ਰੋਡ, ਬਾਬਾ ਫਰੀਦ ਕਾਲਜ ਨੀਅਰ ਹੈ। ਕਿਸੇ ਨੂੰ ਲੋੜ ਨਹੀਂ ਪੁੱਛਣ ਦੀ, ਬਠਿੰਡੋਂ 9 ਕਿਲੋਮੀਟਰ ਆ ਸਾਰਾ। ਬੱਸ ਤੇ ਬੈਠੋ ਤੇ 20 ਰੁਪਏ ਲੈਂਦੇ ਆ ਤੇ ਲਿਆ ਕੇ ਮੇਰੇ ਬਾਰ ਚ ਤਾਰ ਦਿੰਦੇ ਆ ਦਿਉਣ।
ਕੀ ਬਾਤ ਹੈ, ਠੀਕ ਹੈ ਜੀ।